Ready, start. ਪਿਛਲੇ ਕਈ ਸਾਲਾਂ ਤੋਂ ਮੌਸਮ ਵਿੱਚ ਲਗਾਤਾਰ ਹੋ ਰਹੇ ਬਦਲਾਅ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡੰਡੀ। ਇਹ ਬਦਲਦਾ ਮੌਸਮ ਸਾਡੀ ਜ਼ਿੰਦਗੀ 'ਤੇ ਪ੍ਰਭਾਵ ਪਾ ਰਿਹਾ ਹੈ। ਡੰਡੀ। ਅਜਿਹਾ ਕਿਉਂ ਹੋ ਰਿਹਾ ਹੈ? ਪ੍ਰਸ਼ਨ ਚਿੰਨ੍ਹ। ਆਲਮੀ ਤਪਸ਼ ਇਸ ਦਾ ਇੱਕ ਪ੍ਰਮੁੱਖ ਕਾਰਨ ਹੈ। ਡੰਡੀ। ਗਰਮੀਆਂ ਦੇ ਮੌਸਮ ਵਿੱਚ ਗਰਮੀ ਆਪਣੇ ਸਮੇਂ 'ਤੇ ਨਹੀਂ ਪੈਂਦੀ ਅਤੇ ਜਦੋਂ ਪੈਂਦੀ ਹੈ ਤਾਂ ਸਭ ਦੇ ਵੱਟ ਕੱਢ ਦਿੰਦੀ ਹੈ। ਡੰਡੀ। ਇਹੀ ਹਾਲ ਸਰਦੀ ਦੇ ਮੌਸਮ ਦਾ ਹੈ, ਜਿਸ ਨੇ ਸਮੂਹ ਦੁਨੀਆ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਡੰਡੀ। ਦੋਵੇਂ ਰੁੱਤਾਂ ਹੁਣ ਪਹਿਲਾਂ ਸਮੇਂ ਦੇ ਮੁਕਾਬਲੇ ਅੱਗੇ ਪਿੱਛੇ ਆਪਣੇ ਰੰਗ ਵਿਖਾ ਰਹੀਆਂ ਹਨ। ਡੰਡੀ। ਇਸ ਦੇ ਉਲਟ ਹੁਣ ਮੌਨਸੂਨ ਵੀ ਕਿਤੇ ਗਾਇਬ ਹੁੰਦਾ ਨਜ਼ਰ ਆ ਰਿਹਾ ਹੈ। ਡੰਡੀ। ਸਾਉਣ ਦੇ ਮਹੀਨੇ ਵਿੱਚ ਸੌ ਵਾਰੀ ਮੀਂਹ ਪੈਂਦਾ ਸੀ ਤਾਂ ਹੀ ਉਹ ਸਾਉਣ ਮਹੀਨਾ ਅਖਵਾਉਂਦਾ ਸੀ ਅਤੇ ਹੁਣ ਸਾਉਣ ਦਾ ਮਹੀਨਾ ਵੀ ਖਾਲੀ ਹੀ ਚਲਿਆ ਜਾਂਦਾ ਹੈ। ਡੰਡੀ। ਦਰਅਸਲ ਮੌਸਮ ਦਾ ਚੱਕਰ ਪੂਰੀ ਤਰ੍ਹਾਂ ਬਦਲ ਗਿਆ ਹੈ। ਡੰਡੀ। ਬਿਨਾਂ ਸ਼ੱਕ ਭਾਰਤ ਵਿੱਚ ਰੁੱਤਾਂ ਆਪਣੇ ਰੰਗ ਵਿਖੇਰਦੀਆਂ ਹਨ। ਡੰਡੀ। ਬਸੰਤ, ਗਰਮੀ, ਮੌਨਸੂਨ, ਪਤਝੜ ਅਤੇ ਸਰਦੀਆਂ ਹੁਣ ਆਪਣੇ ਸਮੇਂ 'ਤੇ ਦਸਤਕ ਨਹੀਂ ਦਿੰਦੀਆਂ। ਡੰਡੀ। ਫਰਵਰੀ ਤੱਕ ਸਰਦੀ ਦਾ ਮੌਸਮ ਆਪਣੇ ਸਿਖਰ 'ਤੇ ਸੀ। ਡੰਡੀ। ਸਵੇਰੇ ਸ਼ਾਮ ਹੱਡ ਚੀਰਵੀਂ ਠੰਡ ਨੇ ਕਹਿਰ ਮਚਾਇਆ ਹੋਇਆ ਸੀ। ਡੰਡੀ। ਸੂਰਜ ਦੇ ਕਈ ਕਈ ਦਿਨ ਦਰਸ਼ਨ ਹੀ ਨਹੀਂ ਹੋਏ। ਡੰਡੀ। ਇਹ ਮੌਸਮੀ ਚੱਕਰ ਸਭ ਨੂੰ ਹੈਰਾਨ ਕਰ ਰਿਹਾ ਹੈ। ਡੰਡੀ। ਇਸ ਦਾ ਸਾਡੇ ਪੂਰੇ ਜੀਵਨ 'ਤੇ ਬੁਰਾ ਅਸਰ ਪੈ ਰਿਹਾ ਹੈ। ਡੰਡੀ। ਇਹ ਸਾਡੇ ਫਸਲੀ ਚੱਕਰ ਨੂੰ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ ਹੈ। ਡੰਡੀ। ਮਾਰਚ ਵਿੱਚ ਬੇਮੌਸਮੀ ਮੀਂਹ ਨੇ ਕਿਸਾਨਾਂ ਦੇ ਸੁਨਹਿਰੀ ਸੁਪਨਿਆਂ ਨੂੰ ਦਰੜ ਸੁੱਟਿਆ ਹੈ। ਡੰਡੀ। ਕਿਸਾਨ ਭਰਾਵਾਂ ਦੀ ਹਾੜੀ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਗਈ ਹੈ। ਡੰਡੀ। ਬੇਮੌਸਮੀ ਮੀਂਹ ਦਾ ਫਸਲਾਂ 'ਤੇ ਉਲਟਾ ਅਸਰ ਦੇਸ਼ ਦੇ ਆਰਥਿਕ ਢਾਂਚੇ ਨੂੰ ਵਿਗਾੜ ਦੇਵੇਗਾ। ਡੰਡੀ। ਇਸ ਮਾਮਲੇ ਕਾਰਨ ਸਰਕਾਰਾਂ ਨੂੰ ਲੋਕਾਂ ਦੇ ਰੋਹ ਦਾ ਸਾਹਮਣਾ ਕਰਨਾ ਪੈਂਦਾ ਹੈ। ਡੰਡੀ। ਵਿਰੋਧੀ ਧਿਰ ਨੂੰ ਵਿਰੋਧ ਕਰਨ ਦਾ ਆਸਾਨ ਮੌਕਾ ਮਿਲ ਜਾਂਦਾ ਹੈ। ਡੰਡੀ। ਆਪਣੇ ਫਾਇਦੇ ਲਈ ਬਿਨਾਂ ਕਿਸੇ ਕਾਰਨ ਤੋਂ ਬਦਲ ਰਹੇ ਮੌਸਮ ਦਾ ਵਿਰੋਧੀ ਫਾਇਦਾ ਉਠਾਉਣ ਤੋਂ ਗੁਰੇਜ਼ ਕਰਨ। ਡੰਡੀ। ਅਮਰੀਕਾ, ਕੈਨੇਡਾ ਆਦਿ ਦੇਸ਼ਾਂ ਵਿੱਚ ਵੀ ਠੰਡ ਦਾ ਰਿਕਾਰਡ ਟੁੱਟਦਾ ਜਾ ਰਿਹਾ ਹੈ। ਡੰਡੀ। ਦਰਅਸਲ ਪੂਰੇ ਯੂਰਪੀਅਨ ਦੇਸ਼ਾਂ ਵਿੱਚ ਵੀ ਠੰਡ ਨੇ ਕਹਿਰ ਮਚਾਇਆ ਹੋਇਆ ਸੀ। ਡੰਡੀ। ਇਹ ਕੜਾਕੇ ਦੀ ਠੰਡ ਬਜ਼ੁਰਗਾਂ ਤੇ ਛੋਟੇ ਬੱਚਿਆਂ ਲਈ ਬਿਮਾਰੀਆਂ ਦਾ ਕਾਰਨ ਬਣਦੀ ਹੈ। ਡੰਡੀ। ਜੇ ਦੁਨੀਆ ਦੇ ਮੌਸਮ ਦੇ ਇਤਿਹਾਸ 'ਤੇ ਨਜ਼ਰ ਮਾਰੀਏ ਤਾਂ ਸਾਲ ਵੀਹ ਸੌ ਪੰਦਰਾਂ ਸਭ ਤੋਂ ਗਰਮ ਰਿਹਾ ਸੀ। ਡੰਡੀ। ਇਸ ਸਾਲ ਵੀ ਕਹਿਰ ਦੀ ਗਰਮੀ ਪੈਣ ਦਾ ਅਨੁਮਾਨ ਲਾਇਆ ਜਾ ਰਿਹਾ ਹੈ। ਡੰਡੀ। ਆਲਮੀ ਤਪਸ਼ ਦੇ ਪ੍ਰਭਾਵ ਹੁਣ ਪੂਰੀ ਤਰ੍ਹਾਂ ਦੇਖਣ ਨੂੰ ਮਿਲ ਰਹੇ ਹਨ। ਡੰਡੀ। ਇਸ ਕਾਰਨ ਮੌਸਮ ਖਰਾਬ ਹੋ ਰਿਹਾ ਹੈ। ਡੰਡੀ। ਸਾਡੇ ਦੇਸ਼ ਵਿੱਚ ਕਈ ਵਾਰ ਬੇਮੌਸਮੀ ਮੀਂਹ, ਗੜੇਮਾਰੀ ਜਾਂ ਸੋਕੇ ਨੇ ਜ਼ਿੰਦਗੀ ਦੀ ਰੇਲ ਗੱਡੀ ਨੂੰ ਲੀਹੋਂ ਲਾਹ ਦਿੱਤਾ ਹੈ। ਡੰਡੀ। ਫਸਲਾਂ ਦੀ ਬਰਬਾਦੀ, ਕਿਸਾਨਾਂ 'ਤੇ ਭਾਰੀ ਕਰਜ਼ੇ ਕਾਰਨ ਅੰਨਦਾਤਾ ਖੁਦਕੁਸ਼ੀ ਕਰਨ ਲਈ ਮਜਬੂਰ ਹੋ ਰਿਹਾ ਹੈ। ਡੰਡੀ। ਮੈਦਾਨੀ ਇਲਾਕਿਆਂ ਵਿੱਚ ਸੋਕਾ ਤੇ ਮਾਰੂਥਲ ਖੇਤਰਾਂ ਵਿੱਚ ਭਾਰੀ ਮੀਂਹ ਇਸ ਰੁੱਤ ਚੱਕਰ ਦੇ ਬਦਲਾਅ ਦੀ ਆਖਰੀ ਸੀਮਾ ਹੀ ਆਖੀ ਜਾ ਸਕਦੀ ਹੈ। ਡੰਡੀ। ਜੇ ਅਜਿਹਾ ਹੀ ਹੁੰਦਾ ਰਿਹਾ ਤਾਂ ਗਰੀਬੀ, ਭੁੱਖਮਰੀ ਅਤੇ।